Punjab ਅੰਦਰ ਅਕਾਲੀ ਸਿਆਸਤ ਤੇ ਕਿਸਾਨਾਂ ਨੂੰ ਲੈ ਕੇ ਯੂਨੀਅਨ ਸਿਆਸਤ, ਧਾਰਮਿਕ ਖੇਤਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਸਿਆਸਤ, ਖੈਰ ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅਕਾਲੀ ਸਿਆਸਤ ਦੀ। ਖੇਤਰੀ ਪਾਰਟੀ ਕਹਾਉਂਦੀ ਹੈ। ਖੈਰ ਜੇਕਰ ਸਾਬਕਾ ਮੁੱਖ ਮੰਤਰੀ ਜਾਂ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਸਾਬਕਾ ਮੁੱਖ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨਾਲ ਜੇਕਰ ਐਨ ਆਰ ਆਈ ਪੱਖੋਂ, ਵਿਦੇਸ਼ੀ ਸਿੱਖ ਸ਼ਖਸੀਅਤਾਂ ਪੱਖੋਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸਭ ਤੋਂ ਵੱਧ ਨੇੜਲਾ ਜਿਹੜਾ ਰਿਸ਼ਤਾ ਇੱਕ ਸਿਆਸੀ ਲਿਹਾਜ਼ ਦਾ, ਸਮਾਜਿਕ ਲਿਹਾਜ਼ ਦਾ ਬਣਿਆ ਸੀ, ਉਹ ਸਨ ਇੱਕ ਅਹਿਮ ਸ਼ਖਸੀਅਤ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ ਦੇ ਵੱਡੇ ਭਰਾ, ਜਿਹੜੇ ਕਿ ਇੰਨੀ ਦਿਨੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਦੇ ਵਿੱਚ ਅਹਿਮ ਰੋਲ ਨਿਭਾ ਰਹੇ ਨੇ ਤੇ ਪਿਛਲੇ ਕਈ ਦਿਨਾਂ ਤੋਂ ਦਰਸ਼ਨ ਸਿੰਘ ਧਾਲੀਵਾਲ Punjab ਆਏ ਹੋਏ ਨੇ, ਕਹਿਣ ਦਾ ਭਾਵ ਕਿ ਪਟਿਆਲੇ ਠਹਿਰੇ ਹੋਏ ਨੇ। ਬਹੁਤ ਘੱਟ ਸਮਾਂ ਉਹ Punjab ਦੇ ਵਿੱਚ ਰਹਿੰਦੇ ਨੇ, ਪਰੰਤੂ ਇਸ ਵਾਰ ਉਹ ਉਹਨਾਂ ਦੀ ਜਿਹੜੀ ਹੈ ਕਾਫੀ ਕਈ ਦਿਨਾਂ ਤੋਂ ਜਿਹੜੀ ਹੈ ਪਟਿਆਲੇ ਠਹਿਰਾਓ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਧਾਰ ਧਿਰ ਦੀ ਜਿਹੜੀ ਹੈ ਪਿਛਲੇ ਸਮੇਂ ਗਠਿਤ ਹੋਈ ਸੀ, ਭਾਵੇਂ ਪਿਛਲੇ ਸਮੇਂ ਕੈਂਸਲ ਕਰ ਦਿੱਤੀ ਗਈ, ਉਸ ਧਿਰ ਦੇ ਜਿਹੜੇ ਸਾਬਕਾ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਉਹ ਮਿਲਣ ਆਉਂਦੇ ਹੈ ਦਰਸ਼ਨ ਸਿੰਘ ਧਾਲੀਵਾਲ ਨੂੰ ਰੱਖੜਾ ਵਿਖੇ। ਖੈਰ ਤਿੰਨ ਧਿਰੀ ਬੈਠਕ ਹੋਈ ਹੈ, ਜਿਹਦੇ ਵਿੱਚ ਸਰਜੀਤ ਸਿੰਘ ਰੱਖੜਾ, ਦਰਸ਼ਨ ਸਿੰਘ ਧਾਲੀਵਾਲ ਤੇ ਗੁਰਪ੍ਰਤਾਪ ਸਿੰਘ ਵਡਾਲਾ। ਮੰਨਿਆ ਜਾ ਰਿਹਾ, ਦੱਸਿਆ ਜਾ ਰਿਹਾ ਕਿ ਸਹਿਜ ਹੀ ਬੈਠਕ ਸੀਗਾ। ਖੈਰ ਲੀਡਰਾਂ ਦੀ ਉਸ ਮੋੜ ਵੇਲੇ ਇੱਕ ਬੈਠਕ ਹੋਵੇ, ਤਿੰਨ ਧਿਰੀ ਸਹਿਜ ਨਹੀਂ ਬਣਦੀ। ਕੌਮਾਂਤਰੀ ਤੇ ਕਹਿ ਲਈਏ ਕਿ ਰਾਸ਼ਟਰੀ ਪੱਧਰ ਦਾ ਇਹ ਮਾਮਲਾ ਜੁੜਦਾ ਹੈ, ਕਈ ਪੱਖਾਂ ਨੂੰ ਖੋਲ੍ਹਦਾ ਹੈ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਖੋਲ੍ਹਿਓ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਅੱਜ ਬੈਠਕ ਹੋਈ ਹੈ ਚੰਡੀਗੜ੍ਹ ਦੇ ਵਿੱਚ ਪਾਰਲੀਮੈਂਟਰੀ ਬੋਰਡ ਦੀ, ਉਹਨਾਂ ਨੇ ਵੀ ਕਈ ਫੈਸਲੇ ਲਏ ਹੈ। ਤੇ ਜੇਕਰ ਇਸ ਸੁਧਾਰ ਧਿਰ ਦੇ ਆਲੇ ਦੁਆਲੇ ਗੱਲਬਾਤ ਕਰੀਏ ਤਾਂ ਕਿਵੇਂ ਰਹਿੰਦਾ ਹੈ ਜਿਹੜਾ ਲੰਘੇ ਕੱਲ੍ਹ ਦਾ ਦਿਨ ਤੇ ਅੱਜ ਦਾ ਦਿਨ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਬੜੀ ਗੁੰਝਲਦਾਰ ਵੀ ਹੋ ਰਹੀ ਹੈ, ਪੇਚੀਦਾ ਵੀ ਹੋ ਰਹੀ ਹੈ, ਬੜਾ ਕੁਝ ਹੋ ਰਿਹਾ ਹੈ ਤੇ ਕਈ ਗੱਲਾਂ ਅਜਿਹੀਆਂ ਵੀ ਨੇ ਜਿਹੜੀਆਂ ਸਾਹਮਣੇ ਨਹੀਂ ਆ ਰਹੀਆਂ ਤੇ ਜੋ ਕੁਝ ਹੋ ਰਿਹਾ ਉਹ ਉਹ ਅਸਲ ਦੇ ਵਿੱਚ ਨਹੀਂ ਹੈ। ਤੇ ਇਸ ਤਰ੍ਹਾਂ ਦਾ ਜਿਵੇਂ ਕਿ ਇਹ ਵੈਸੇ ਸਿਆਸਤ ਦੇ ਵਿੱਚ ਹੁੰਦਾ ਵੀ ਜੋ ਸਾਹਮਣੇ ਹੈ ਤੇ ਉਹ ਹੁੰਦਾ ਨਹੀਂ ਤੇ ਜੋ ਹੁੰਦਾ ਉਹ ਸਾਹਮਣੇ ਨਹੀਂ ਹੁੰਦਾ। ਤੇ ਬਾਕੀ Punjab ਦੀ ਜਿਹੜੀ ਸਿਆਸਤ ਹੈ ਇਹ ਵੱਖਰੇ ਵੱਖਰੀ ਵੱਖਰਾ ਦਿਸ਼ਾ ਰੱਖਦੀ ਹੈ।
ਹੂੰ
ਤੇ ਹੁਣ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਦੀ ਬਾਅਦ ਦੇ ਵਿੱਚ ਕ੍ਰਾਈਸਿਸ ਵੱਧ ਰਿਹਾ ਹੈ, ਉਸ ਸੰਬੰਧ ਦੇ ਵਿੱਚ ਹੁਣ ਜਿਵੇਂ ਸੁਧਾਰ ਲਹਿਰ ਵਾਲਿਆਂ ਨੇ ਆਪਣੀ ਗਤੀਵਿਧੀਆਂ ਨੂੰ ਵਧਾਇਆ, ਤੇਜ਼ ਕੀਤਾ, ਤੇ ਇਹਦੇ ਵਿੱਚ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਕਿ ਅਮਰੀਕਾ ਦੇ ਵੱਡੇ ਬਿਜ਼ਨਸਮੈਨ ਨੇ, ਵੱਡੇ ਕਾਰੋਬਾਰੀ ਨੇ, ਬਹੁਤ ਵੱਡਾ ਕਾਰੋਬਾਰ ਹੈ ਤੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੜਾ ਵੱਡਾ ਉਹਨਾਂ ਨੇ ਵਿੱਤੀ ਯੋਗਦਾਨ ਵੀ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਤੇ ਹੋਰ ਤਰ੍ਹਾਂ ਦਾ ਸਹਿਯੋਗ ਵੀ ਦਿੱਤਾ ਤੇ ਪੂਰਾ ਰਾਜਸੀ ਪੱਧਰ ਦੇ ਵਿੱਚ ਉਹ ਲੰਬਾ ਸਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਨੇ। ਤੇ ਹੁਣ ਕਿਉਂਕਿ ਪਿਛਲੇ ਸਮੇਂ ਤੋਂ ਉਹਨਾਂ ਦੀਆਂ ਆਪਣੀਆਂ ਸਰਗਰਮੀਆਂ ਜਿਸ ਤਰ੍ਹਾਂ ਵੱਧ ਰਹੀਆਂ ਨੇ, ਪਹਿਲਾਂ ਉਹਨਾਂ ਨੇ ਕੇਂਦਰ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਸ਼੍ਰੀ ਅਮਿਤ ਸ਼ਾਹ ਜੀ ਨਾਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਬਹੁਤ ਵੱਡੀ ਨੇੜਤਾ ਹੈ। ਜਦੋਂ ਵੀ ਪ੍ਰਧਾਨ ਮੰਤਰੀ ਹੁਣ ਉੱਧਰ ਜਾਂਦੇ ਨੇ ਉਹਨਾਂ ਦੇ ਨਾਲ ਮਿਲਣ ਹੁੰਦਾ ਤੇ ਜਦੋਂ ਆਉਂਦੇ ਨੇ ਤੇ ਉਹਨਾਂ ਦੀ ਮੀਟਿੰਗ ਹੁੰਦੀ ਹੈ। ਤੇ ਇਵੇਂ ਜਿਵੇਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੀ ਜਦੋਂ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਸਹੁੰ ਚੁੱਕੀ ਸੀ ਤਾਂ ਉਹਦੇ ਵਿੱਚ ਚੁਣਿੰਦਾ ਪੰਜਾਬੀਆਂ ਦੇ ਵਿੱਚੋਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਉਸ ਸਮਾਗਮ ਦੇ ਵਿੱਚ ਖਾਸ ਗੈਲਰੀ ਦੇ ਵਿੱਚ ਨਜ਼ਰ ਆਏ ਸੀ। ਇਹਦਾ ਮਤਲਬ ਉਹਨਾਂ ਦੀ ਵਿਸ਼ਵ ਦੀ ਵੱਡੀ ਤਾਕਤ ਦੇ ਨਾਲ ਵੀ ਬਹੁਤ ਅੱਛੇ ਸੰਬੰਧ ਨੇ ਤੇ ਉਹ ਹੁਣ ਪੰਜਾਬ ਦੇ ਵਿੱਚ ਜਿਵੇਂ ਕਿ ਅਕਾਲੀ ਸਿਆਸਤ ਦੇ ਵਿੱਚ ਉਬਾਲ ਆ ਰਿਹਾ, ਉਸ ਸੰਬੰਧ ਦੇ ਵਿੱਚ ਕੋਈ ਦਿਸ਼ਾ ਨਿਰਧਾਰਤ ਕਰਨ ਦੇ ਲਈ ਵੱਡੀ ਤਾਕਤ ਦੇ ਨਾਲ ਆਪਣੀ ਸਰਗਰਮੀ ਨੂੰ, ਆਪਣੇ ਕਾਰਜ ਨੂੰ ਉਹ ਅੱਗੇ ਵਧਾ ਰਹੇ ਨੇ। ਜਿਸ ਤਰ੍ਹਾਂ ਸ਼੍ਰੀ ਗੁਰਪ੍ਰਤਾਪ ਸਿੰਘ ਵਡਾਲਾ ਜੀ, ਸਰਦਾਰ ਸਰਜੀਤ ਸਿੰਘ ਰੱਖੜਾ ਅਤੇ ਦਰਸ਼ਨ ਸਿੰਘ ਧਾਲੀਵਾਲ ਦੀ ਇਹ ਮੀਟਿੰਗ ਹੋਈ ਹੈ, ਇਹਦੇ ਵਿੱਚ ਕੋਈ ਤੈਅ ਕੀਤੀ ਗਈ ਹੋਣੀ ਹੈ ਨੀਤੀ, ਕਿਉਂਕਿ ਪੰਜਾਬ ਦੀ ਜਿਹੜੀ ਸਿਆਸਤ ਇੰਨੀ ਪਿਛਲੇ ਸਮੇਂ 'ਚ ਗੁੰਝਲ ਗੰਝਲ ਚੁੱਕੀ ਹੈ, ਜਾਂ ਸਿਆਸਤ ਦੇ ਵਿੱਚ ਜੇਕਰ ਮੈਂ ਆਪਾਂ ਕਹੀਏ ਵੀ ਜਿਹੜੇ ਸਥਾਪਿਤ ਧਿਰਾਂ ਨੇ ਉਹਨਾਂ ਨੂੰ ਜੇ ਟੱਕਰ ਦੇਣ ਦੀ ਸਮਰੱਥਾ ਹੈ ਤਾਂ ਰੱਖੜਾ ਪਰਿਵਾਰ ਕਾਫੀ ਵੱਡੇ ਪੱਧਰ ਦੇ ਉੱਪਰ ਉਹਨਾਂ ਪਾਸ ਸਾਧਨ ਵੀ ਹੈ ਤੇ ਸਾਰਾ ਸ਼ਕਤੀ ਵੀ ਹੈ ਤੇ ਸਮਾਜਿਕ ਰੁਤਬਾ ਵੀ ਹੈ ਤੇ ਕੌਮਾਂਤਰੀ ਪੱਧਰ ਦੇ ਉੱਪਰ ਉਹਨਾਂ ਦੀ ਪਾਵਰ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਦੀ ਅੱਛੀ ਪੈਂਠ ਹੈ। ਤੇ ਇਸ ਦੇ ਨਾਲ ਹੀ ਪਿਛਲੇ ਸਮੇਂ ਜਦੋਂ ਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਜਿਹੜਾ ਕਿ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਕਿਸਾਨ ਡਟੇ ਬੈਠੇ ਨੇ, ਇਹਨਾਂ ਦੀ ਗੱਲਬਾਤ ਦੇ ਸੰਬੰਧ ਦੇ ਵਿੱਚ ਵੀ ਇੱਕ ਵਾਰ ਆਇਆ ਸੀ ਕਿ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਇਸ ਮਾਮਲੇ ਨੂੰ ਕਿਸੇ ਪਾਸੇ ਸਿਰੇ ਲਾਉਣਗੇ, ਕਿਉਂਕਿ ਹੁਣ ਦੋਨੋਂ ਮਾਮਲੇ ਨੇ ਇਹਨਾਂ ਦੇ ਸੰਬੰਧ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੋਈ ਇਸ ਤਰ੍ਹਾਂ ਦਾ ਕੋਈ ਪੋਜ਼ੀਟਿਵ ਕੋਈ ਸਾਈਨ ਸਾਹਮਣੇ ਆਵੇਗਾ ਤੇ ਜਿਹੜੀ ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਦੇ ਸਮਾਜਿਕ ਖੇਤਰ ਦੇ ਵਿੱਚ ਜਿਹੜੀ ਪੰਜਾਬ ਦੀ ਇੱਕ ਖੜੋਤ ਆਈ ਹੋਈ ਅਕਾਲੀ ਰਾਜਨੀਤੀ ਦੇ ਵਿੱਚ, ਉਹਦੇ ਵਿੱਚ ਕੋਈ ਵੱਡਾ ਮੋੜਾ ਆਉਣ ਦੀਆਂ ਸੰਭਾਵਨਾਵਾਂ ਪ੍ਰਗਟ ਹੁੰਦੀਆਂ ਨੇ। ਜੀ।
ਹੂੰ ਖੈਰ ਡਾਕਟਰ ਸਾਹਿਬ, ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਦਰਸ਼ਨ ਸਿੰਘ ਧਾਲੀਵਾਲ ਜਿਨ੍ਹਾਂ ਦਾ ਠਹਿਰਾਓ ਅਮਰੀਕਾ ਹੈ ਤੇ ਵੱਡੀ ਪਹੁੰਚ ਰੱਖਦੇ ਨੇ ਉਹ ਕੌਮਾਂਤਰੀ ਪੱਧਰ ਉੱਤੇ, ਖੈਰ ਅਮਰੀਕਾ ਦੇ ਵਿੱਚ ਵੀ ਉਹਨਾਂ ਦਾ ਵੱਡਾ ਹੱਥ ਹੈ ਸਿਆਸੀ ਲਿਹਾਜ਼ ਉੱਤੇ, ਪ੍ਰਸ਼ਾਸਕੀ ਲਿਹਾਜ਼ ਉੱਤੇ।
ਪਰ ਬਹੁਤ ਘੱਟ ਸਮਿਆਂ ਉੱਤੇ ਉਹ ਜਾਣੀ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਠਹਿਰਾਅ ਹੁੰਦਾ, ਪਰੰਤੂ ਹੁਣ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਸੁਧਾਰ ਧਿਰ ਦੀਆਂ ਸਰਗਰਮੀਆਂ ਦੇ ਵਿੱਚ ਵੱਡਾ ਉਬਾਲ ਆਇਆ, ਤਾਂ ਦਰਸ਼ਨ ਸਿੰਘ ਧਾਲੀਵਾਲ ਇਸ ਸਾਰੀਆਂ ਸਰਗਰਮੀਆਂ ਦੇ ਬਹੁਤ ਪਿੱਛੇ ਪਿੱਠ ਭੂਮੀ ਦੇ ਵਿੱਚ ਉਹ ਦੱਸਿਆ ਜਾਂਦਾ ਕਿ ਰੋਲ ਨਿਭਾਉਂਦੇ ਰਹੇ। ਖੈਰ, ਭਾਵੇਂ ਕਿ ਪਿਛਲੇ ਸਮੇਂ ਵੀ ਉਹ ਬਾਦਲ ਦੇ ਖਾਸ ਸਾਥੀਆਂ ਦੇ ਵਿੱਚੋਂ ਜ਼ਿਕਰ ਕੀਤਾ ਕਿ ਐਨ ਆਰ ਆਈ ਸ਼ਖਸੀਅਤਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਜੇਕਰ ਸਭ ਤੋਂ ਵੱਧ ਰਿਸ਼ਤਾ ਸੀ ਸਿਆਸੀ ਜਾਂ ਸਮਾਜਿਕ, ਉਹ ਦਰਸ਼ਨ ਸਿੰਘ ਧਾਲੀਵਾਲ ਦਾ ਸੀ। ਖੈਰ, ਰੱਖੜਾ ਤੇ ਬਾਦਲ ਦੋ ਅਹਿਮ ਪਰਿਵਾਰ ਪਿਛਲੇ ਸਮੇਂ ਇੱਕ ਸਿਆਸੀ ਧਾਗੇ ਦੇ ਵਿੱਚ ਪਰੋਏ ਰਹੇ, ਵੇਖੇ ਵੀ ਗਏ। ਖੈਰ, ਹੁਣ ਨਵੇਂ ਸਮੀਕਰਨ ਦੇ ਵਿੱਚ, ਨਵੇਂ ਧੜੇਬੰਦੀ ਦੇ ਵਿੱਚ ਜਿਹੜਾ ਇੱਕ ਕਨਸੋ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਕਿ ਸੁਧਾਰ ਧਿਰ ਦੀ ਲੀਡਰਸ਼ਿਪ ਤੇ ਨਾਲ ਹੋਰ ਸਿੱਖ ਸੰਸਥਾਵਾਂ ਨੂੰ, ਸਿੱਖ ਲੀਡਰਾਂ ਨੂੰ ਨਾਲ ਲੈ ਕੇ ਇੱਕ ਵੱਖਰੀ ਧਿਰ ਬਣਾਏ ਜਾਣ ਦੀ ਤਜਵੀਜ਼ ਵੀ ਹੈ ਤੇ ਇਹ ਵਾਗਡੋਰ ਦੱਸਿਆ ਜਾ ਰਿਹਾ ਕਿ ਸਰਜੀਤ ਸਿੰਘ ਰੱਖੜਾ ਸਾਹਿਬ ਦੇ ਮੋਢਿਆਂ ਉੱਤੇ ਦਿੱਤੀ ਜਾ ਸਕਦੀ ਹੈ। ਖੈਰ, ਅਜਿਹੇ ਸਾਰੇ ਰਾਜਸੀ ਜੋੜ ਤੋੜ ਦੇ ਵਿੱਚ ਜੇਕਰ ਪਿੱਛੇ ਕਹਿ ਲਈਏ ਕਿ ਵੱਡਾ ਹੱਥ ਹੋਏਗਾ ਤਾਂ ਉਹ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਦਾ ਹੀ ਹੋਏਗਾ। ਖੈਰ, ਦਰਸ਼ਨ ਸਿੰਘ ਧਾਲੀਵਾਲ ਮਾਰਚ ਦੇ ਤਿੰਨ ਜਾਂ ਚਾਰ ਤਰੀਕ ਨੂੰ ਵਾਪਸ ਅਮਰੀਕਾ ਉਹਨਾਂ ਦੇ ਜਾਣ ਦਾ ਪ੍ਰੋਗਰਾਮ ਵੀ ਦੱਸਿਆ ਜਾ ਰਿਹਾ। ਲੰਮੀ ਮਿਆਦ ਦੀ ਇਹ ਠਹਿਰਾਓ, ਇਹ ਉਹਨਾਂ ਦਾ ਵਸੇਬਾ ਰੱਖੜੇ ਦੇ ਵਿੱਚ, ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ ਹੋਣਾ, ਉਹ ਵੀ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਤੇ ਕਨਸੋ ਜਿਹੜੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਵਾਗਡੋਰ ਹੈ ਇਸ ਸੁਧਾਰ ਧਿਰ ਦੀ, ਕਹਿ ਲਈਏ ਕਿ ਬਾਗੀ ਧਿਰ ਦੀ ਤੇ ਨਾਲ ਹੋਰ ਧਿਰਾਂ ਨੂੰ ਨਾਲ ਜੋੜ ਕੇ। ਖੈਰ, ਦੱਸਿਆ ਜਾ ਰਿਹਾ ਕਿ ਵੱਡੇ ਪੱਧਰ ਤੇ ਧਿਰਾਂ ਸਰਜੀਤ ਸਿੰਘ ਰੱਖੜਾ ਦੇ ਹੱਕ ਦੇ ਵਿੱਚ ਭੁਗਤ ਵੀ ਰਹੀਆਂ ਨੇ ਕਿ ਵਾਗਡੋਰ ਇਹ ਜਿਹੜੇ ਹੁਣ ਦੇ ਨਵੀਂ ਸਮੀਕਰਨ ਦੇ ਵਿੱਚ ਉਹ ਸਰਜੀਤ ਸਿੰਘ ਰੱਖੜਾ ਨੂੰ ਸੌਂਪੀ ਜਾਵੇ। ਖੈਰ, ਵੇਖਣ ਵਾਲੀ ਗੱਲ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵੀ ਮੋਢੇ ਨਾਲ ਮੋਢਾ ਜੋੜ ਕੇ ਇੰਨੀ ਦਿਨੀ ਇਸ ਸੁਧਾਰ ਧਿਰ ਦੇ ਲੀਡਰਸ਼ਿਪ ਦੇ ਨਾਲ ਅੱਗੇ ਵਧ ਰਹੇ ਨੇ। ਜਲੰਧਰ ਦੇ ਵਿੱਚ ਪਰਸੋਂ ਇੱਕ ਪ੍ਰਚਾਰ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਜਦੋਂ ਤਕਰੀਰ ਕਰ ਰਹੇ ਸਨ ਤਾਂ ਉਦੋਂ ਵੀ ਉਹਨਾਂ ਨੇ ਤਾਇਦ ਕੀਤਾ। ਉੱਥੇ ਉਸ ਪ੍ਰੋਗਰਾਮ ਦੇ ਵਿੱਚ ਸਰਜੀਤ ਸਿੰਘ ਰੱਖੜਾ ਵੀ ਬੈਠੇ ਹੋਏ ਸਨ, ਤਾਂ ਉਹਨਾਂ ਨੇ ਬਕਾਇਦਾ ਰੱਖੜਾ ਸਾਹਿਬ ਦਾ ਜ਼ਿਕਰ ਚ ਕਿਹਾ ਕਿ ਉਹ ਇਹ ਜਿਹੜੀ ਮੁਹਿੰਮ ਉਹ ਅਗਲੀ ਉਹਦੀ ਸੰਭਾਲਣ ਜਿਹੜੀ ਜ਼ਿੰਮੇਵਾਰੀ ਹੈ ਉਹ ਉਹਨਾਂ ਨੇ ਇੱਕ ਤਰ੍ਹਾਂ ਤੈਅ ਕੀਤੀ ਤੇ ਤੈਅ ਕਰਨ ਦੇ ਵਿੱਚ ਜਿਹੜਾ ਨਾਮਕਰਨ ਸਾਹਮਣੇ ਆਇਆ ਉਹਦੇ ਵਿੱਚ ਸਰਜੀਤ ਸਿੰਘ ਰੱਖੜਾ ਸਨ, ਭਾਵੇਂ ਕਿ ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਸਨ, ਬੀਬੀ ਜਗੀਰ ਕੌਰ ਵੀ ਸਨ। ਖੈਰ, ਉਸ ਜ਼ਿਕਰ ਦੇ ਵਿੱਚ ਸਰਜੀਤ ਸਿੰਘ ਰੱਖੜਾ ਦਾ ਨਾਮ ਉੱਭਰਨਾ ਆਪਣੇ ਆਪ ਦੇ ਵਿੱਚ ਇੱਕ ਸਿਆਸੀ ਹਲਕਿਆਂ ਦੇ ਵਿੱਚ ਵੱਡੀ ਨਵੀਂ ਚਰਚਾ ਵੀ ਛੇੜਦਾ। ਖੈਰ, ਸਵਾਲ ਕਿ ਕੀ ਬਾਗੀ ਤੇ ਦਾਗੀ ਕਦੇ ਇੱਕ ਹੋਣਗੇ, ਪਰੰਤੂ ਵੇਖਿਆ ਜਾਵੇ ਕਿ ਪਾੜਾ ਵੱਧ ਰਿਹਾ ਅਗਲੇ ਸਮੇਂ।
ਅੱਜ ਦੀ ਜਿਹੜੀ ਬੈਠਕ ਹੈ ਉਹਦੇ ਵਿੱਚ ਸ਼ਾਇਦ ਅਜਿਹਾ ਹੀ ਕੋਈ ਅਗਲਾ ਫੈਸਲਾ ਲਿਆ ਜਾਏਗਾ, ਕਿਉਂਕਿ ਦਾਗੀ ਕਹਾਉਂਦੀ ਧਿਰ ਵੱਲੋਂ ਜਿਹੜੀ ਭਰਤੀ ਹੈ ਉਹਨੂੰ ਨਿਰੰਤਰ ਬੜੀ ਤੇਜ਼ੀ ਨਾਲ ਅੱਗੇ ਵਧਾਇਆ ਜਾ ਰਿਹਾ, ਬਲਕਿ ਸੰਪੂਰਨਤਾ ਨਾਲ ਵਧਾਇਆ ਜਾ ਰਿਹਾ ਕਿ ਸ਼ਾਇਦ ਪਹਿਲੀ ਜਾਂ ਪਹਿਲੇ ਪਹਿਲੀ ਮਾਰਚ ਨੂੰ ਜਾਂ ਪਹਿਲੇ ਪੰਦਰਵਾੜੇ ਮਾਰਚ ਦੇ ਵਿੱਚ ਜਿਹੜੀ ਅਗਲੀ ਪ੍ਰਧਾਨ ਦੀ ਜਿਹੜੀ ਚੋਣ ਉਹ ਸਿਰੇ ਚਾੜ੍ਹ ਦਿੱਤੀ ਜਾਵੇਗੀ। ਅਜਿਹੇ ਦੇ ਵਿੱਚ ਸੁਧਾਰ ਧਿਰ ਅਲੱਗ ਥਲੱਗ ਹੋ ਕੇ ਪੈਂਦੀ ਵਿਖਾਈ ਦੇ ਰਹੀ ਹੈ, ਪਰੰਤੂ ਅਲੱਗ ਥਲੱਗ ਨਾਲੋਂ ਇੱਕ ਗੁੱਟ ਇੱਕ ਧੜਾ ਬਣਾਉਣ ਦੇ ਵਿੱਚ ਇਨ੍ਹੀਂ ਦਿਨੀਂ ਵੱਡੇ ਪੱਧਰ ਉੱਤੇ ਚਰਚਾ ਸੁਧਾਰ ਧਿਰ ਦੀ ਲੀਡਰਸ਼ਿਪ ਵੱਲ ਹੋ ਗਈ ਹੈ ਤੇ ਅੱਜ ਦੀ ਜਿਹੜੀ ਹੈ ਬੈਠਕ ਦੀ ਕਨਸੋ ਵੀ ਇਹੋ ਹੀ ਤਰ੍ਹਾਂ ਦੀ ਹੈ ਕਿ ਇੱਕ ਨਵਾਂ ਇੱਕ ਨਵਾਂ ਪਲੇਟਫਾਰਮ ਕਾਇਮ ਕੀਤਾ ਜਾਵੇ। ਸੁਧਾਰ ਧਿਰ ਦੀ ਲੀਡਰਸ਼ਿਪ ਦੇ ਵੱਡੇ ਆਗੂ ਇਸ ਵੇਲੇ ਸਰਜੀਤ ਸਿੰਘ ਰੱਖੜਾ ਦੇ ਹੱਕ ਦੇ ਵਿੱਚ ਵੱਡੇ ਪੱਧਰ ਉੱਤੇ ਭੁਗਤ ਰਹੇ ਨੇ। ਕੌਮਾਂਤਰੀ ਲਿਹਾਜ਼ ਦੀ ਸ਼ਖਸੀਅਤ ਕਹਿ ਲਈਏ ਕਿ ਉਹਨਾਂ ਦੇ ਵੱਡੇ ਭਰਾ ਸਰਜੀਤ ਦਰਸ਼ਨ ਸਿੰਘ ਧਾਲੀਵਾਲ ਉਹ ਅਜਿਹੀਆਂ ਸਾਰੇ ਸਿਲਸਿਲੇ ਦੇ ਵਿੱਚ ਬੈਕ ਦੇ ਵਿੱਚ ਵੱਡੇ ਪੱਧਰ ਤੇ ਆਪਣਾ ਰੋਲ ਨਿਭਾ ਰਹੇ ਨੇ। ਗੱਲ ਕਰ ਲਈਏ ਡਾਕਟਰ ਸਾਹਿਬ, ਕਿਵੇਂ ਲੱਗਦਾ ਹੈ ਕਿ ਇਹ ਸੁਧਾਰ ਧਿਰ ਕਹਿ ਲਈਏ ਕਿ ਬਾਗੀ ਤੇ ਦਾਗੀ ਧਿਰ ਦਾ ਅੱਗੇ ਜਿਹੜਾ ਵਿਛੋੜਾ ਉਹ ਉਹਦੇ ਵਿੱਚ ਜਿਹੜਾ ਗੈਪ ਹੈ ਅਗਲੇ ਸਮੇਂ ਹੋਰ ਵਧੇਗਾ, ਕਿਉਂਕਿ ਅੱਜ ਪਾਰਲੀਮਾਨੀ ਬੋਰਡ ਸ਼੍ਰੋਮਣੀ ਅਕਾਲੀ ਦਲ ਦੀ ਚੰਡੀਗੜ੍ਹ ਦੇ ਵਿੱਚ ਬੈਠਕ ਹੁੰਦੀ ਹੈ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ। ਉਹਨਾਂ ਵੱਲੋਂ ਵੀ ਕੁਝ ਨਿਰਣੇ ਲਏ ਗਏ ਹੈ ਤੇ ਇਹਨਾਂ ਵੱਲੋਂ ਵੀ ਆਪਣੇ ਵੱਡੇ ਪੱਧਰ ਤੇ ਤਿਆਰੀਆਂ ਕੱਸ ਲਈਆਂ ਗਈਆਂ ਨੇ। ਭਾਵੇਂ ਕਿ ਸੁਧਾਰ ਧਿਰ ਦੇ ਇੱਕ ਵੱਡੇ ਆਗੂ ਲੰਘੇ ਕੱਲ੍ਹ ਉਹ ਇੱਕ ਸੱਟ ਵੱਜ ਗਈ ਪੱਟ ਉੱਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸ਼ਾਇਦ ਵੱਡੀ ਜਿਹੜੀ ਲੀਡਰਸ਼ਿਪ ਜਿਨ੍ਹਾਂ ਦੇ ਵਿੱਚ ਅੱਜ ਉਹਨਾਂ ਨੇ ਅੱਜ ਹਾਲ ਚਾਲ ਵੀ ਜਾਣਿਆ, ਢੀਂਡਸਾ ਪਰਿਵਾਰ ਨਾਲ ਗੱਲਬਾਤ ਵੀ ਕੀਤੀ। ਕਿਵੇਂ ਲੱਗਦਾ ਹੈ ਕਿ ਗੈਪ ਦੋਨਾਂ ਧਿਰਾਂ ਦੇ ਵਿੱਚ ਵੱਧ ਰਿਹਾ ਹੈ? ਚੁੱਲ੍ਹੇ ਸਮੇਟਣੇ ਸੀ, ਫਸੀਲ ਦਾ ਫੈਸਲਾ ਸੀ, ਪਰੰਤੂ ਗੱਲ ਉਹ ਨਹੀਂ ਬਣੀ, ਕਹਾਣੀ ਅੱਗੇ ਵੱਧ ਗਈ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ ਜਿਹੜੀ ਅਕਾਲੀ ਸਿਆਸਤ ਹੈ ਨਾ, ਅਕਾਲੀ ਸਿਆਸਤ ਇੰਨੀ ਕੁ ਗੁੰਝਲਦਾਰ ਵੀ ਹੈ, ਉਨੀ ਕੁ ਸੌਖੀ ਵੀ ਹੈ। ਕਿ ਪਿਛਲੇ ਸਮੇਂ ਦਾ ਜੇ ਪਿਛਲਾ ਰਿਕਾਰਡ ਇਹਨਾਂ ਦਾ ਦੇਖਿਆ ਜਾਵੇ ਅਕਾਲੀ ਸਿਆਸਤ ਦੇ ਵਿੱਚ, ਜਿਵੇਂ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਦਲ ਸਾਹਿਬ ਦਾ, ਤੇ ਜਾਂ ਜਦੋਂ ਕਿ ਅੰਮ੍ਰਿਤਸਰ ਦਲ ਬਣਾਇਆ ਗਿਆ ਸੀ ਤੇ ਬਾਦਲ ਸਾਹਿਬ ਨੇ ਆਪਣਾ ਦਲ ਭੰਗ ਨਹੀਂ ਸੀ ਕੀਤਾ ਤੇ ਉਹਨਾਂ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਆਪਣਾ ਵੱਖਰਾ ਰੱਖਿਆ ਸੀ, ਉਦੋਂ ਬਿਲਕੁਲ ਇਉਂ ਲੱਗਦਾ ਸੀ ਵੀ ਇਹ ਆਪਸ 'ਚ ਇੱਕ ਦੂਸਰੇ ਤੋਂ ਬਿਲਕੁਲ ਦੂਰ ਦੂਰ ਜਾਣਗੇ, ਪਰ ਛੇ ਮਹੀਨਿਆਂ ਦੇ ਬਾਅਦ ਉਹ ਸਾਰੇ ਇਕੱਠੇ ਹੋ ਗਏ ਸਨ ਸਿਵਾਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਲ ਤੋਂ। ਇਹ ਇਹ ਪ੍ਰਸਥਿਤੀਆਂ ਉਤਪੰਨ ਹੁੰਦੀਆਂ ਰਹਿੰਦੀਆਂ ਨੇ ਅਕਾਲੀ ਸਿਆਸਤ ਦੇ ਵਿੱਚ। ਇੱਕ ਹੋਰ ਵੀ ਹੈ ਕਿ ਜਿਵੇਂ ਜਿੰਨਾ ਕਿ ਇਹ ਲੱਗਦਾ ਹੈ ਵੀ ਅਕਾਲੀ ਇੱਕ ਦੂਸਰੇ ਨੂੰ ਬਹੁਤ ਵੱਡੀਆਂ ਸਟੇਜਾਂ ਦੇ ਉੱਪਰ ਨਿੰਦਦੇ ਨੇ, ਇੱਕ ਦੂਸਰੇ ਪ੍ਰਤੀ ਮਾੜੀ ਸ਼ਬਦਾਵਲੀ ਵੀ ਵਰਤਦੇ ਨੇ, ਪਰੰਤੂ ਇੱਕ ਮਿੱਕ ਹੋਣ ਲੱਗਿਆਂ ਵੀ ਫੇਰ ਇਹਨਾਂ ਦੀ ਕੋਈ ਦੇਰ ਨਹੀਂ ਲੱਗਦੀ। ਅਕਾਲੀ ਸਿਆਸਤ ਦਾ ਇੱਕ ਇਹ ਵੀ ਖਾਸੀਅਤ ਰਹੀ ਹੈ। ਤੇ ਜਿਵੇਂ ਨਾ ਡਾਕਟਰ ਸਵਰਾਜ ਸਿੰਘ ਵਿਸ਼ਵ ਚਿੰਤਕ ਅਕਾਲੀ ਸਿਆਸਤ ਬਾਰੇ ਵੈਸੇ ਉਹਨਾਂ ਦਾ ਇੱਕ ਨਜ਼ਰੀਆ ਸੀ, ਕਹਿੰਦੇ ਇਹ ਉਜੱਡ ਸਿਆਸਤ ਹੈਗੀ ਉਜੱਡਪੁਣਾ ਅਕਾਲੀ ਸਿਆਸਤ ਬਾਰੇ ਇਹ ਇਸ ਤਰ੍ਹਾਂ ਦਾ ਜਿਹੜੀ ਕਿ ਆ ਹੁਣ ਜਿਹੜੀ ਥੋੜੇ ਸਾਲਾਂ ਤੋਂ ਉਹ ਹੋਇਆ ਸੀ ਉਜੱਡਪੁਣਾ।
ਹੂੰ
ਤੇ ਪਰੰਤੂ ਜਿਵੇਂ ਕਿ ਇਸ ਅਕਾਲੀ ਸਿਆਸਤ ਦੇ ਵਿੱਚ ਆਉਂਦਾ ਰਿਹਾ ਹੈਗਾ, ਕਈ ਵਾਰ ਵੱਡੇ ਵੱਡੇ ਕਾਬਲ ਬੰਦੇ, ਕਈ ਬਹੁਤ ਹੀ ਜ਼ਹੀਨ ਵਿਅਕਤੀਆਂ ਨੂੰ ਵੀ ਅਕਾਲੀ ਸਿਆਸਤ ਦੇ ਵਿੱਚ ਪਾਸੇ ਸਾਈਡ ਤੇ ਧੱਕਿਆ ਜਾਂਦਾ ਰਿਹਾ। ਜਿਸ ਤਰ੍ਹਾਂ ਇੱਕ ਮਿਸਾਲ ਹੈ ਕਿ ਸਰਦਾਰ ਕਪੂਰ ਸਿੰਘ ਜੀ ਆਈ ਸੀ ਐਸ ਬਹੁਤ ਵੱਡੇ ਵਿਦਵਾਨ ਸਨ, ਬਹੁਤ ਵੱਡੇ ਚਿੰਤਕ ਸਨ, ਉਹ ਅਕਾਲੀ ਸਿਆਸਤ ਦੇ ਵਿੱਚ ਫਿੱਟ ਨਹੀਂ ਸੀ ਆਏ। ਬੇਸ਼ੱਕ ਉਹ ਮੈਂਬਰ ਪਾਰਲੀਮੈਂਟ ਵੀ ਬਣ ਗਏ ਸਨ ਤੇ ਐਮ ਐਲ ਏ ਵੀ ਰਹੇ ਨੇ। ਜਦੋਂ ਐਮ ਐਲ ਏ ਬਣੇ ਸਨ ਤਾਂ ਉਹਨਾਂ ਨੂੰ ਸਰਕਾਰ ਦੇ ਵਿੱਚ ਕਿਸੇ ਕਿਸਮ ਦੀ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਸੀ ਦਿੱਤੀ, ਤੇ ਜਦੋਂ ਐਮ ਪੀ ਸਨ ਉਦੋਂ ਵੀ ਹਾਲਾਂਕਿ ਪੰਜਾਬ ਦੇ ਵਿੱਚ ਉੱਨੀ ਸੌ ਸਤਾਹਠ ਦੇ ਵਿੱਚ ਸਰਕਾਰ ਬਣ ਗਈ ਸੀ, ਉਹਨਾਂ ਨੂੰ ਕੋਈ ਅਹੁਦਾ ਨਹੀਂ ਸੀ ਦਿੱਤਾ ਗਿਆ, ਉਹਨਾਂ ਨੂੰ ਪਾਸੇ ਰੱਖਿਆ ਗਿਆ ਸੀ। ਉਹਨਾਂ ਦੇ ਪ੍ਰਤੀ ਇੱਕ ਦੂਸਰੀ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ ਸੁਣਨੀ ਤਾਂ ਕੀ, ਉਹਨਾਂ ਨੂੰ ਪਾਸੇ ਧੱਕ ਦਿੱਤਾ ਗਿਆ ਸੀ ਸਾਈਡ ਦੇ ਉੱਪਰ। ਇਸ ਤਰ੍ਹਾਂ ਦੀ ਅਕਾਲੀ ਸਿਆਸਤ ਦੇ ਵਿੱਚ ਇਹ ਵੀ ਹੁੰਦਾ ਰਿਹਾ। ਤੇ ਦੂਸਰਾ ਅਕਾਲੀ ਜਿਵੇਂ ਹੈ ਵੀ ਆਪਾਂ ਪਹਿਲਾਂ ਗੱਲ ਕੀਤੀ ਵੀ ਇੱਕ ਦੂਸਰੇ ਨੂੰ ਪ੍ਰਤੀ ਬਹੁਤ ਤਿੱਖਾ ਬੋਲਦੇ ਨੇ, ਪਰ ਇਕੱਠੇ ਹੋਣ ਲੱਗੇ ਵੀ ਕੋਈ ਬਹੁਤੀ ਦੇਰ ਨਹੀਂ ਲਾਉਂਦੇ। ਜਿਵੇਂ ਕਿ ਜਦੋਂ ਸਰਦਾਰ ਗੁਰਚਰਨ ਸਿੰਘ ਟੌਹੜਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਸਾਹਿਬ ਦੀ ਉੱਨੀ ਸੌ ਨੜਿਨਵੇਂ ਦੇ ਵਿੱਚ ਦਫੇੜ ਪਿਆ ਸੀ, ਉਦੋਂ ਜਥੇਦਾਰ ਟੌਹੜਾ ਸਾਹਿਬ ਇਹ ਵੀ ਕਹਿੰਦੇ ਸੀ, ਇਹ ਵੀ ਸਪੀਚਾਂ ਨੇ ਰਿਕਾਰਡ ਦੇ ਉੱਪਰ ਹੈ, ਕਿ ਮੇਰੀ ਤਾਂ ਮੜੀ ਵੀ ਨਹੀਂ ਬਾਦਲ ਦੇ ਕੋਲੇ ਬਣੇਗੀ, ਪਰੰਤੂ ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਇਕੱਠੇ ਹੋ ਗਏ ਸਨ ਅਕਾਲੀ ਸਿਆਸਤ ਦੇ ਵਿੱਚ। ਇਸ ਤਰ੍ਹਾਂ ਦੇ ਮੋੜ ਆਉਂਦੇ ਰਹਿੰਦੇ ਨੇ, ਇਹ ਵੀ ਸੰਭਾਵਨਾਵਾਂ ਨੇ।
ਹੂੰ
ਇਹਦੇ ਵਿੱਚੋਂ ਦੇਖਿਆ ਜਾਵੇ ਤਾਂ ਅਕਾਲੀ ਸਿਆਸਤ ਦੇ ਵਿੱਚ ਜਿਵੇਂ ਕਿ ਤੁਸੀਂ ਅੱਜ ਦੱਸਿਆ ਕਿ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਸਰਦਾਰ ਸਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਇਸ ਤਰ੍ਹਾਂ ਦਾ ਵੀ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਦੀ ਸਰਦਾਰ ਸਰਜੀਤ ਸਿੰਘ ਰੱਖੜਾ ਦੀ ਸ਼ਖਸੀਅਤ ਹੈ, ਸੋਬਰ ਨੇ, ਅੱਛੇ ਕਿਰਦਾਰ ਵਾਲੇ ਨੇ, ਤੇ ਇਹਨਾਂ ਦੇ ਉੱਪਰ ਕਿਸੇ ਕਿਸਮ ਦਾ ਕੋਈ ਇਲਜ਼ਾਮ
ਲੰਘੇ ਕੱਲ ਲੰਘੇ ਕੱਲ ਦਾ ਲੰਘੇ ਕੱਲ ਇਹ ਸਾਰੀ ਬੈਠਕ ਹੁੰਦੀ ਹੈ ਜੀ, ਇਹ ਕਹਿੰਦਾ ਭਾਵ ਜੀ।
ਤੇ ਉਹ ਉਸ ਸੰਦਰਭ ਦੇ ਵਿੱਚ ਇਹ ਹੈ ਵੀ ਜਿਵੇਂ ਦਾ ਉਹਨਾਂ ਦਾ ਕਿਰਦਾਰ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਸਮਾਜਿਕ ਰੁਤਬਾ ਹੈ, ਲੋਕਾਂ ਦੇ ਨਾਲ ਲੋਕਾਂ ਦੇ ਹਰਮਨ ਪਿਆਰੇ ਨੇ, ਇਹ ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਪਰ ਸਾਰੀਆਂ ਧਿਰਾਂ ਦਾ ਗੁਨਾ ਵੀ ਪੈ ਜਾਵੇ।
ਹੂੰ
ਜੇਕਰ ਨਹੀਂ ਇਕੱਠੇ ਹੁੰਦੇ ਤਾਂ ਦੂਸਰੀਆਂ ਜਿਹੜੀਆਂ ਪੰਥਕ ਸਿਆਸਤ ਕਰਨ ਵਾਲੀਆਂ ਧਿਰਾਂ ਨੇ ਉਹ ਇਕੱਠੀਆਂ ਹੋ ਸਕਦੀਆਂ ਨੇ ਤੇ ਸਰਦਾਰ ਸਰਜੀਤ ਸਿੰਘ ਰੱਖੜਾ ਨੂੰ ਵੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ।
ਹੂੰ
ਉਹਨਾਂ ਦਾ ਜਿਸ ਤਰ੍ਹਾਂ ਦਾ ਸੁਭਾਅ ਹੈ, ਸ਼ਾਂਤ ਵਿਅਕਤੀਤਵ ਦੇ ਮਾਲਕ ਨੇ, ਤੇ ਫਿਰ ਪਿੱਛੇ ਉਹਨਾਂ ਦੇ ਉਹਨਾਂ ਦੇ ਵੱਡੇ ਭਰਾ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜਿਨ੍ਹਾਂ ਦੇ ਬਹੁਤ ਵੱਡੇ ਸੰਪਰਕ ਨੇਗੇ, ਤੇ ਇਸ ਤਰ੍ਹਾਂ ਦੇ ਪੰਜਾਬ ਦੇ ਅੱਜ ਦਾ ਜਿਹੜਾ ਮਾਹੌਲ ਹੈ ਇਸ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਤਵ ਵਾਲੇ ਵਿਅਕਤੀ ਨੂੰ ਵੀ ਲਿਆਂਦਾ ਜਾ ਸਕਦਾ, ਤੇ ਇਹ ਧਿਰਾਂ ਵੀ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਿਆਸਤ ਹੋਵੇ।
ਹੂੰ
ਇਹਦੇ ਵਿੱਚ ਹੋਰ ਪਾਰਟੀਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੀ ਪੰਥਕ ਸਿਆਸਤ ਕਰਨ ਵਾਲੇ ਨੇ ਉਹ ਵੀ ਆ ਸਕਦੇ ਨੇ, ਇੱਕ ਵੱਖਰਾ ਮਹਾਜ ਵੀ ਇਸ ਤਰ੍ਹਾਂ ਦਾ ਬਣ ਸਕਦਾ ਹੈ ਜੀ।
ਹੂੰ ਬਿਲਕੁਲ ਡਾਕਟਰ ਸਾਹਿਬ, ਵੇਖਣਾ ਹੋਵੇਗਾ ਕਿ ਅਗਲੇ ਸਮੇਂ ਅਕਾਲੀ ਦਲ ਦੀ ਸਿਆਸਤ ਦੇ ਏਕਾ ਏਕੇ ਵੱਲ ਜਾਏਗੀ, ਏਕਤਾ ਵਿੱਚ ਬੱਝੇਗੀ ਜਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਦਰਾੜ ਵੱਧ ਰਹੀ ਹੈ, ਉਹ ਅੱਗੇ ਅਗਲੇ ਸਮੇਂ ਵਧੇਗੀ। ਨਵੇਂ ਪਲੇਟਫਾਰਮ ਬਣਨਗੇ, ਕਿਸ ਤਰ੍ਹਾਂ ਦੀ ਕਹਾਣੀ ਬਣੇਗੀ, ਇਹ ਵੱਡੇ ਪੱਧਰ ਉੱਤੇ ਸੋਚ ਵਿਚਾਰ ਹੈ। ਕਹਿਣ ਦਾ ਭਾਵ ਕਿ ਸੁਧਾਰ ਧਿਰ ਇਸ ਮਾਮਲੇ ਦੇ ਵਿੱਚ ਨਿੱਠ ਬੈਠ ਕੇ ਮੰਥਨ ਦੇ ਵਿੱਚ ਹੈ। ਇਸ ਮੰਥਨ ਦੇ ਵਿੱਚ ਦਰਸ਼ਨ ਸਿੰਘ ਧਾਲੀਵਾਲ ਜੇ ਕਹਿ ਲਈਏ ਕਿ ਸ਼ਾਮਲ ਨੇ ਤਾਂ ਸ਼ਾਇਦ ਕੋਈ ਅਤਕਥਨੀ ਨਹੀਂ ਹੋਏਗੀ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸਮੇਂ-ਸਮੇਂ ਜਦੋਂ ਆਪਣੇ ਸਿਆਸੀ ਭੱਥੇ ਦੇ ਵਿੱਚੋਂ ਤੀਰ ਕੱਢੇ ਜਾਂਦੇ ਰਹੇ ਪਿਛਲੇ ਸਮੇਂ, ਤਾਂ ਉਹਨਾਂ ਸਾਰੀ ਤਰਤੀਬ ਤੋਂ, ਉਹ ਸਾਰੀ ਰਣਨੀਤੀ ਤੋਂ ਦਰਸ਼ਨ ਸਿੰਘ ਧਾਲੀਵਾਲ ਵਾਕਫ ਨੇ, ਕਿਉਂਕਿ ਉਹ ਜੇ ਵਿਦੇਸ਼ ਰਹਿੰਦੇ ਸੀ ਤਾਂ ਵੀ ਦੱਸ ਦੱਸਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਤੇ ਦਰਸ਼ਨ ਸਿੰਘ ਧਾਲੀਵਾਲ ਦਰਮਿਆਨ ਅਕਸਰ ਫੋਨ ਉੱਤੇ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਜੇਕਰ ਉਹ ਪੰਜਾਬ ਇੰਡੀਆ ਆਉਂਦੇ ਸੀ ਤਾਂ ਮੇਲ ਮਿਲਾਪ। ਖੈਰ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਜਿਹੜਾ ਉਤਪੰਨ ਮਾਹੌਲ ਕਿਸ ਪਾਸੇ ਰੁਖ ਕਰੇਗਾ। ਅਕਾਲੀ ਦਲ ਦੀ ਸਿਆਸਤ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਖੈਰ, ਸੱਤ ਮੈਂਬਰੀ ਕਮੇਟੀ ਦਾ ਕੀ ਭਵਿੱਖ ਹੈ, ਉਹ ਵੀ ਇੱਕ ਸਵਾਲ ਹੈ, ਕਿਉਂਕਿ ਸੱਤ ਮੈਂਬਰੀ ਕਮੇਟੀ ਦੇ ਇਰਦ ਗਿਰਦ ਹੀ ਮਾਹੌਲ ਬਣਨਾ ਹੈ, ਇੱਕ ਹੋਣਾ ਹੈ ਜਾਂ ਦਰਾੜ ਅੱਗੇ ਵਧਣੀ ਹੈ। ਪਿਛਲੇ ਸਮੇਂ ਸੱਤ ਮੈਂਬਰੀ ਕਮੇਟੀ ਪੰਜ ਮੈਂਬਰੀ ਕਮੇਟੀ 'ਚ ਸੀਮਤ ਹੋ ਕੇ ਰਹਿ ਗਈ। ਉਹਨਾਂ ਨੇ ਆਪਣੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੀ ਗਈ। ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਸੱਦਿਆ ਜਥੇਦਾਰ ਸਾਹਿਬ ਨੇ ਤੇ ਗੱਲਬਾਤ ਵੀ ਕੀਤੀ, ਭਰੋਸਾ ਦਵਾਇਆ ਕਿ ਮੈਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਫਿਰ ਇਹ ਸਾਰੇ ਮਾਮਲੇ ਦੇ ਵਿੱਚ ਕੋਈ ਅਗਲਾ ਨਿਰਦੇਸ਼ ਦੇ ਸਕਦਾ, ਪਰੰਤੂ ਕਹਿਣ ਦਾ ਭਾਵ ਕਿ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ। ਜਥੇਦਾਰ ਸਾਹਿਬ ਦੀ ਚੁੱਪੀ ਹੈ। ਕਹਿਣ ਦਾ ਭਾਵ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਸਾਰੇ ਸਿਲਸਿਲੇ ਦੇ ਵਿੱਚ ਹੁਣ ਤੱਕ ਚੁੱਪ ਹੀ ਨੇ। ਕਰੀਬ ਦੱਸਿਆ ਇਹ ਵੀ ਜਾ ਰਿਹਾ ਕਿ ਅਗਲੇ ਹਫ਼ਤੇ ਮਾਰਚ ਦੇ ਦਿਨਾਂ 'ਚ ਉਹ ਫਿਰ ਵਾਪਸ ਇੰਗਲੈਂਡ ਦੀ ਫੇਰੀ ਤੇ ਜਾਣਗੇ। ਕਈ ਹਫ਼ਤੇ ਪਹਿਲਾਂ ਉਹ ਇੰਗਲੈਂਡ ਦੇ ਦੌਰੇ ਤੇ ਰਹੇ, ਉੱਥੇ ਉਹਨਾਂ ਨੇ ਕਈ ਦਿਨ ਗੁਜ਼ਾਰੇ। ਜੇਕਰ ਦੁਬਾਰਾ ਉਹਨਾਂ ਦਾ ਇੰਗਲੈਂਡ ਵੱਲ ਫੇਰੀ ਬਣਦੀ ਹੈ, ਜਿਵੇਂ ਕਨਸੋ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਤਾਂ ਫਿਰ ਸੁਧਾਰ ਧਿਰ ਲਈ ਇੱਕੋ ਇੱਕ ਰਾਹ ਹੈ ਕਿ ਉਹ ਇੱਕ ਉਹਨਾਂ ਨੂੰ ਨਵਾਂ ਪਲੇਟਫਾਰਮ ਬਣਾਉਣਾ ਹੀ ਪੈਣਾ, ਕੋਈ ਨਵੇਂ ਸਿਰੋਂ ਰਣਨੀਤੀ ਤਿੱਖੇ ਪੈਰੀ ਹੋਣੀ ਹੀ ਪੈਣੀ ਹੈ, ਅਜਿਹਾ ਸਾਰਾ ਸਿਲਸਿਲਾ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਡਾਕਟਰ ਸਾਹਿਬ, ਉਹਨਾਂ ਵੱਲੋਂ ਕੀ ਅੱਜ ਕਹਿੰਦਾ ਭਾਵ ਕਿ ਲੰਘੇ ਕੱਲ ਬੈਠਕ ਹੁੰਦੀ ਹੈ, ਉਹਦੇ ਤੇ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਕਿਹੜੇ ਕਿਹੜੇ ਫੈਸਲੇ ਆਏ, ਉਹਨਾਂ ਫੈਸਲਿਆਂ ਨੂੰ ਦੂਰ ਪ੍ਰਭਾਵੀ ਆਪਾਂ ਕਿਵੇਂ ਦੇਖ ਸਕਦੇ ਹਾਂ? ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮਾਨੀ ਬੋਰਡ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਉਹਨਾਂ ਨੇ ਇੱਕ ਅਹਿਮ ਫੈਸਲੇ ਲਏ ਨੇਗੇ ਕਿ ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਹੈ, ਬਾਈ ਇਲੈਕਸ਼ਨ ਹੈ, ਉਹਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋਇਆ ਜਾਵੇ। ਤੇ ਉੱਥੇ ਉਹਨਾਂ ਨੇ ਇਹ ਵੀ ਕਿਹਾ ਸੀ ਜਿਹੜੀ ਲੋਕਲ ਇਕਾਈ ਆ, ਲੋਕਲ ਉੱਥੋਂ ਲੀਡਰਸ਼ਿਪ ਆ, ਉਹਨਾਂ ਨੂੰ ਪੂਰੀਆਂ ਤਿਆਰੀਆਂ ਕਰਨ ਦੇ ਲਈ ਕਹਿ ਦਿੱਤਾ ਗਿਆ। ਤੇ ਦੂਸਰਾ, ਜਿਹੜੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਪੂਰੇ ਦਮਖਮ ਦੇ ਨਾਲ ਲੜਿਆ ਜਾਵੇ ਤੇ ਉਹਦੇ ਵਿੱਚ ਪੂਰੀ ਸ਼ਮੂਲੀਅਤ ਕੀਤੀ ਜਾਵੇ। ਇਹ ਫੈਸਲਾ ਲਿਆ ਗਿਆ, ਕਿਉਂਕਿ ਪਹਿਲਾਂ ਜਿਵੇਂ ਦੇਖਿਆ ਜਾਵੇ ਤਾਂ ਪੰਜਾਬ ਦੀਆਂ ਜਿਹੜੀਆਂ ਉਪ ਚੋਣਾਂ ਹੋਈਆਂ ਨੇ ਉਹਨਾਂ ਤੋਂ ਕਿਨਾਰਾ ਕਰ ਗਏ ਸਨ। ਤੇ ਦੂਸਰਾ, ਮਿਊਨਿਸਪੈਲਿਟੀ ਦੀਆਂ ਚੋਣਾਂ ਦੇ ਵਿੱਚ ਤੇ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਹਿੱਸਾ ਜ਼ਰੂਰ ਲਿਆ, ਪਰੰਤੂ ਉਹਨਾਂ ਦੇ ਵਿੱਚ ਕਾਰਗੁਜ਼ਾਰੀ ਬਹੁਤ ਮਾੜੀ ਰਹੀ। ਤੇ ਹੁਣ ਦੇਖਣ ਵਾਲੀ ਗੱਲ ਹੈ ਵੀ ਉਹ ਲੁਧਿਆਣਾ ਪੱਛਮੀ ਦੇ ਵਿੱਚ ਕਿਸ ਤਰ੍ਹਾਂ ਦਾ ਆਪਣਾ ਪ੍ਰਭਾਵ ਦਿਖਾਉਣਗੇ, ਚਲੋ ਹਾਲਾਂਕਿ ਚੋਣ ਦੇ ਵਿੱਚ ਕੋਈ ਅਨਾਉਂਸ ਨਹੀਂ ਹੋਇਆ। ਤੇ ਦੂਸਰਾ ਜ਼ਿਲ੍ਹਾ ਪ੍ਰੀਸ਼ਦ ਤੇ
ਹੂੰ
ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ, ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਕਿਹੋ ਜਿਹਾ ਆਪਣਾ ਪ੍ਰਭਾਵ ਸ਼੍ਰੋਮਣੀ ਅਕਾਲੀ ਦਲ ਛੱਡਦਾ ਹੈ ਤਾਂ ਜਾਂ ਕਿੰਨੀ ਕੁ ਇਹਦੇ ਵਿੱਚੋਂ ਆਪਣੇ ਆਪ ਨੂੰ ਦੁਬਾਰਾ ਅਚੀਵ ਕਰਦੇ ਨੇ ਕਿ ਪ੍ਰਾਪਤੀ ਵੱਲ ਨੂੰ ਵੱਧਦੇ ਨੇ, ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਤੇ ਦੂਸਰਾ ਇਹਦੇ ਤੋਂ ਇਹ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਆਪਣੇ ਕਾਰਜ ਸ਼ੁਰੂ ਕੀਤੇ ਸਨ, ਭਰਤੀ ਦੀ ਮੁਹਿੰਮ ਚਲਾਈ ਸੀ, ਉਸ ਤੋਂ ਬਾਅਦ ਉਹਨਾਂ ਨੇ ਅਠਾਈ ਤੱਕ ਉਹਦੀ ਜਮ੍ਹਾਂ ਕਰਾਉਣ ਦੀ ਡੇਟ ਵਧਾਈ ਹੋਈ ਹੈ। ਉਸ ਤੋਂ ਬਾਅਦ ਅਗਲਾ ਪਾਰਲੀਮਾਨੀ ਬੋਰਡ ਦੇ ਮੁਤਾਬਕ ਅਗਲੀ ਜਿਹੜੀ ਪ੍ਰਧਾਨ ਦੀ ਚੋਣ ਕਰਾਈ ਜਾਊਗੀ ਉਹ ਹੋ ਜਾਣੀ ਆ, ਉਸ ਤੋਂ ਬਾਅਦ ਸਰਗਰਮੀਆਂ।
ਹੂੰ ਬਿਲਕੁਲ, ਸ਼ਾਇਦ ਪਾਰਲੀਮਾਨੀ ਬੋਰਡ ਦੀ ਅੱਜ ਫਿਰ ਦੂਜੇ ਦਿਨ ਬੈਠਕ ਵੀ ਹੋ ਰਹੀ ਹੈ। ਵੇਖਣ ਵਾਲੀ ਗੱਲ ਹੈ ਕਿ ਕਿਉਂਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਲੀਮਾਨੀ ਬੋਰਡ ਦੇ ਵਿੱਚ ਲਏ ਜਾ ਰਹੇ ਫੈਸਲੇ ਜੇਕਰ ਉਹਨਾਂ ਨੂੰ ਘੋਖੀਏ ਤਾਂ ਫਿਰ ਦਰਾੜ ਦੋਨਾਂ ਧਿਰਾਂ ਦੇ ਵਿੱਚ ਸੁਧਾਰ ਧਿਰ ਨਾਲ ਵੱਧਦੀ ਹੀ ਵਿਖਾਈ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਪਿੰਡ ਸਾਹਿਬ, ਦੂਸਰੀ ਗੱਲ ਇਹ ਹੈ ਵੀ ਦਰਾੜ ਠੀਕ ਹੈ, ਪਰ ਜਿਹੜੀ ਸੁਧਾਰ ਲਹਿਰ ਹੈ ਉਹਨਾਂ ਨੇ ਦੂਸਰੀ ਆਪਣੇ ਹੇਠਲੇ ਪੱਧਰ ਤੇ ਉਸ ਤਰ੍ਹਾਂ ਦੀ ਕਾਰਵਾਈ ਨਹੀਂ, ਉਹਨਾਂ ਦਾ ਸਾਰਾ ਜਿਹੜਾ ਦਾਰੋਮਦਾਰ ਹੈ, ਸਾਰਾ ਜ਼ੋਰ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਪੇਸ਼ ਕਰ ਦਿੱਤਾ ਸਾਰਾ ਕੁਝ, ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਸਾਰਾ ਰੱਖਿਆ। ਹੁਣ ਉਹਨਾਂ ਦਾ ਜਿਹੜਾ ਸਾਰਾ ਦਾਰੋਮਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਪਰ ਹੈ। ਜਥੇਦਾਰ ਸਾਹਿਬ ਨੇ ਜਦੋਂ ਕਿ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਨੇ ਕਿ ਇਨ ਬਿਨ ਪਾਲਣਾ ਹੋਏਗੀ, ਇਨ ਬਿਨ ਫੈਸਲੇ ਲਾਗੂ ਹੋਣਗੇ, ਹੁਣ ਉਹ ਇਨ ਬਿਨ ਦੀ ਵਿਆਖਿਆ ਉਹ ਜਥੇਦਾਰ ਸਾਹਿਬ ਨੇ ਕਿਸ ਤਰ੍ਹਾਂ ਕਰਨੀ ਹੈ ਤੇ ਕਿਸ ਤਰ੍ਹਾਂ ਉਹਨਾਂ ਨੇ ਫੈਸਲਾ ਦੇਣਾ ਉਹਨਾਂ ਦੇ ਉੱਪਰ ਹੈ, ਉਸ ਉਸ ਦੇ ਉੱਪਰ ਉਹਨਾਂ ਦੀ ਸਾਰੀ ਹਾਲਾਂਕਿ ਟੇਕ ਲੱਗੀ ਹੋਈ ਹੈ ਤੇ ਉਹ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੋਏਗੀ ਉਹ ਉਹ ਅਮਲ ਦੇ ਵਿੱਚ ਆਏਗੀ। ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਥੇਦਾਰ ਸਾਹਿਬ ਫੇਰ ਇੰਗਲੈਂਡ ਦੀ ਯਾਤਰਾ ਤੇ ਜਾ ਰਹੇ ਨੇ, ਹੋ ਸਕਦਾ ਇਹ ਇਸ ਇਸ ਸੰਦਰਭ ਦੇ ਵਿੱਚ ਜਿਹੜੀਆਂ ਸੁਧਾਰ ਲਹਿਰ ਦੀਆਂ ਸਰਗਰਮੀਆਂ ਹੋਰ ਤੇਜ਼ੀ ਆਏਗੀ ਜਾਂ ਤੇਜ਼ੀ ਦਾ ਜੋ ਅੰਡਰਸਟੈਂਡਿੰਗ ਜਿਵੇਂ ਕਿ ਪੰਜ ਮੈਂਬਰੀ ਕਮੇਟੀ ਦੇ ਮਿਲੇ ਨੇ ਉਹਨਾਂ ਨੂੰ ਸ਼ਾਇਦ ਅੰਦਰੂਨੀ ਤੌਰ ਤੇ ਕੋਈ ਜਥੇਦਾਰ ਸਾਹਿਬ ਨੇ ਆਦੇਸ਼ ਦਿੱਤਾ ਹੋਊਗਾ, ਉਸ ਸੰਬੰਧ ਦੇ ਵਿੱਚ ਹੀ ਉਹ ਕਾਰਵਾਈਆਂ ਕਰ ਰਹੇ ਹੋਣਗੇ। ਇਹ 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 ਵੀ ਸੰਭਾਵਨਾ ਹੈ ਨਾ, ਇਹ ਇਹ ਵੀ ਮੰਨਣ ਵਾਲੀ ਗੱਲ ਹੈ ਵੀ ਕੋਈ ਨਾ ਕੋਈ ਕਿਸੇ ਪਾਸੇ ਕੋਈ ਨਾ ਕੋਈ ਗੱਲਬਾਤ ਹੋਈ ਹੈ ਤੇ ਉਸ ਤੋਂ ਬਾਅਦ ਹੀ ਜਥੇਦਾਰ ਸਾਹਿਬ ਦੇ ਫੈਸਲੇ ਤੋਂ ਬਾਅਦ ਹੀ ਅਗਲੀ ਕਾਰਵਾਈ, ਅਗਲਾ ਕੋਈ ਨਵਾਂ ਮੇਕ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਪਾਰਲੀਮਾਨੀ ਬੋਰਡ ਵੱਲੋਂ ਲੰਘੀ ਕੱਲ ਬੈਠਕ ਕੀਤੀ, ਚੋਣਾਂ 'ਚ ਕੁੱਦਣ ਦਾ ਫੈਸਲਾ ਲਿਆ, ਪਰੰਤੂ ਸਵਾਲ ਹੈ ਕਿ ਪਿਛਲੀਆਂ ਲੋਕ ਸਭਾ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡੇ ਪੱਧਰ ਉੱਤੇ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਹੁਣ ਅਕਾਲੀ ਦਲ ਕਈ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ, ਬਾਗੀ ਧਿਰ ਵੱਡੀ ਚੁਣੌਤੀ ਬਣੀ ਹੋਈ ਹੈ। ਏਕਤਾ ਦਾ ਕੋਈ ਹਾਲੇ ਕਿਸੇ ਬੰਨਿਓ ਕਹਿਣ ਦਾ ਭਾਵ ਕਿ ਮਾਮਲਾ ਅੱਗੇ ਵਧਦਾ ਵਿਖਾਈ ਨਹੀਂ ਦੇ ਰਿਹਾ, ਬਲਕਿ ਦਰਾੜ ਹੀ ਵੱਧ ਰਹੀ ਹੈ। ਅਜਿਹੇ ਹਾਲਾਤ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਹੈ ਵੋਟ ਰਣਨੀਤੀ ਉਹ ਕਈ ਸਵਾਲਾਂ ਦੇ ਵਿੱਚ ਹੈ, ਪਰੰਤੂ ਸਿਆਸਤ ਕਦੇ ਇੱਕ ਟਿਕਾਊ ਅਵਸਥਾ ਦੇ ਵਿੱਚ ਨਹੀਂ ਰਹਿੰਦੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ, ਖੈਰ ਦੇਖਣ ਵਾਲੀ ਗੱਲ ਹੈ ਕਿ ਕਿਉਂਕਿ ਵਿਧਾਨ ਸਭਾ ਪੇੜ ਅਗਲੇ ਸਮੇਂ ਵੱਧ ਹੀ ਰਿਹਾ ਹੈ, ਪਹਿਲਾਂ ਜਿਮਨੀ ਪੇੜ ਹੈ, ਇਸ ਤੋਂ ਬਾਅਦ ਅਗਲਾ ਦੌਰ, ਸਾਰੀਆਂ ਧਿਰਾਂ ਜਿਹੜੀਆਂ ਲੰਗੋਟ ਕੱਸ ਰਹੀਆਂ ਨੇ, ਇਹਦੇ ਵਿੱਚ ਅਕਾਲੀ ਦਲ ਵੀ ਆਪਣੇ ਇਸ ਲੰਗੋਟ ਦੇ ਵਿੱਚ ਹੈ। ਸਵਾਲ ਹੈ ਕਿ ਜਦੋਂ ਇੰਨੀ ਪਾਟੋ ਤਾੜ ਦੇ ਵਿੱਚ ਫਿਰ ਧਿਰਾਂ ਨੂੰ ਅੱਗੇ ਅਗਲਾ ਮਹਾਜ ਨਹੀਂ ਸੁੱਝਦਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਇਹ ਪੈਰਾਂ ਸਿਰ ਕਿਵੇਂ ਹੋਣਗੇ। ਬਾਗੀ ਧਿਰ ਕਹਿੰਦਾ ਭਾਵ ਕਿ ਉਹ ਉਹਨਾਂ ਦੀ ਰਣਨੀਤੀ ਅਗਲੇ ਸਮੇਂ ਕਿੱਧਰ ਨੂੰ ਜਾਏਗੀ। ਖੈਰ, ਪੰਜਾਬ ਦੀ ਅਕਾਲੀ ਸਿਆਸਤ ਤੇ ਆਪਾਂ ਜ਼ਿਕਰ ਕੀਤਾ ਹੈ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਚੁੱਪੀ ਵੱਲ ਇਹ ਸੰਕੇਤ ਨੇ ਕਿ ਕਿਸ ਤਰ੍ਹਾਂ ਦੇ ਅਗਲੇ ਸਮੇਂ ਹੋ ਸਕਦੇ ਨੇ ਜਾਂ ਕੋਈ ਅਗਲਾ ਨਿਰਦੇਸ਼ ਆਏਗਾ ਨਹੀਂ ਆਏਗਾ। ਪੰਜ ਮੈਂਬਰੀ ਕਮੇਟੀ ਕਈ ਦਿਨਾਂ ਤੋਂ ਅਜਿਹੇ ਆਦੇਸ਼ ਨੂੰ ਉਡੀਕ ਰਹੀ ਹੈ। ਧਾਮੀ ਸਾਹਿਬ ਦਾ ਪਿਛਲੇ ਸਮੇਂ ਕਈ ਤਰ੍ਹਾਂ ਦੀਆਂ ਕਨਸੋਆਂ ਆਈਆਂ, ਅਗਲੇ ਸਮੇਂ ਕੀ ਹੈ ਧਾਮੀ ਸਾਹਿਬ ਦਾ ਭਵਿੱਖ, ਕੀ ਉਹ ਦੁਬਾਰਾ ਵਾਪਸ ਆਉਣਗੇ ਜਾਂ ਬਹੁਤ ਦੂਰ ਚਲੇ ਜਾਣਗੇ ਅਕਾਲੀ ਦਲ ਦੇ ਮੇਨ ਸਟਰੀਮ ਤੋਂ? ਕਈ ਤਰ੍ਹਾਂ ਦੇ ਜਿਹੜੇ ਮਾਮਲੇ ਜਿਹੜੇ ਕਹਿ ਸਕਦੇ ਹਾਂ ਕਿ ਵੱਟੋ ਵੱਟ ਵੀ ਪਏ ਹੋਏ ਨੇ, ਰਾਹੋਂ ਬਰਾਹੇ ਥੱਲੇ ਵੀ ਉਤਰ ਰਹੇ ਨੇ। ਨਾਲ ਕਿਸਾਨੀ ਸਿਆਸਤ ਦੀ ਜੇਕਰ ਗੱਲ ਕਰ ਲਈਏ, ਯੂਨੀਅਨ ਸਿਆਸਤ ਏਕੇ ਦੀ ਗੱਲ ਚੱਲੀ ਹੈ। ਚੰਡੀਗੜ੍ਹ ਦੇ ਵਿੱਚ ਲੰਘੇ ਕੱਲ੍ਹ ਲੰਮਾ ਸਮਾਂ ਬੈਠਕ ਹੋਈ, ਕਿਸਾਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਕਿਸਾਨ ਜਿਹੜਾ ਸਮਝੌਤੇ ਦੀਆਂ, ਸੰਯੁਕਤ ਕਿਸਾਨ ਮੋਰਚਾ ਜਾਂ ਤਿੰਨ ਧਿਰੀ, ਇਹ ਸਾਰਾ ਕੁਝ ਇੱਕ ਹੋਣਗੇ, ਪਰੰਤੂ ਇੱਕ ਨਹੀਂ ਹੋਏ। ਹਾਲੇ ਅੱਗੇ ਗੱਲ ਹੋਏਗੀ ਅਗਲੀ ਬੈਠਕ ਦੇ ਵਿੱਚ, ਪਰੰਤੂ ਕੁਝ ਜਿਹੜੀਆਂ ਹੰਗਾਰੇ ਉਹ ਕੁਝ ਹਾਂ ਪੱਖੀ ਵੀ ਨੇ। ਜੀ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿਸਾਨੀ ਇਹ ਸਿਆਸਤ ਨੂੰ?
ਭਿੰਡਰ ਸਾਹਿਬ, ਜਿਵੇਂ ਕਿ ਕਿਸਾਨੀ ਸਿਆਸਤ ਪਿਛਲੇ ਸਮੇਂ ਤੋਂ ਕਾਫੀ ਦੂਰ ਦੂਰ ਜਾ ਰਹੀ ਸੀ, ਜਿਵੇਂ ਐਸ ਕੇ ਐਮ ਗੈਰ ਸਿਆਸੀ ਤੇ ਐਸ ਕੇ ਐਮ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਸਿਆਸੀ ਇੱਕ ਪਾਸੇ ਸਨ ਤੇ ਐਸ ਕੇ ਐਮ ਇੱਕ ਪਾਸੇ ਸਨ, ਉਹਨਾਂ ਦੀ ਆਪਸ ਦੇ ਵਿੱਚ ਕਾਫੀ ਦਰਾਰ ਲੱਗਦੀ ਸੀ। ਪਰੰਤੂ ਹੁਣ ਜਿਸ ਤਰ੍ਹਾਂ ਜਿਵੇਂ ਮੀਟਿੰਗਾਂ ਹੋ ਰਹੀਆਂ ਨੇ, ਉਹਦੇ ਵਿੱਚ ਇੱਕ ਸਹਿਮਤੀ ਬਣਦੀ ਉਹਨਾਂ ਦੀ ਨਜ਼ਰ ਆ ਰਹੀ ਹੈ। ਤੇ ਬੇਸ਼ੱਕ ਹਾਲੇ ਉਹ ਪੂਰੀ ਤਰ੍ਹਾਂ ਫਾਈਨਲ ਨਹੀਂ ਹੋਇਆ, ਪਰ ਇੱਕ ਨਿਸ਼ਚਿਤ ਹੋ ਗਿਆ ਵੀ ਇੱਕ ਮਿਨੀਮਮ ਪ੍ਰੋਗਰਾਮ ਦੇ ਉੱਪਰ ਉਹ ਇਕੱਠੇ ਹੋ ਰਹੇ ਨੇ ਕਿ ਉਹਦੇ ਵਿੱਚ ਸਾਂਝਾ ਉਹਨਾਂ ਨੇ ਬਿਆਨ ਵਗੈਰਾ ਤਿਆਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤੇ ਆਪੋ ਆਪਣੀਆਂ ਮੀਟਿੰਗਾਂ ਕਰਕੇ ਉਹਨਾਂ ਨੇ ਸਾਰਾ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰ ਦਿੱਤੀ ਗਈ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੋਜ਼ੀਟਿਵ ਰੂਪ ਦੇ ਵਿੱਚ ਸਾਹਮਣੇ ਆ ਸਕਦੀ ਹੈ।
ਹੂੰ
ਜੀ
ਹੂੰ ਬਿਲਕੁਲ, ਆਉਣ ਵਾਲੇ ਦਿਨਾਂ ਉੱਤੇ ਆਪਾਂ ਬਹੁਤ ਕੁਝ ਛੱਡਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਖੈਰ, ਸਾਡੇ ਨਾਲ ਜੁੜੇ ਰਹੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਸਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
E-Mission Punjabi.